ਦੋਸਤੋ, ਜੇਕਰ ਤੁਸੀਂ ਦਾੜੀ ਨੂੰ ਆਪਣੀ ਨੂੰ ਕਰਲੀ ਕਰਾ ਚੁੱਕੇ ਹੋ ਜਾਂ ਕਰਵਾਉਣ ਵਾਸਤੇ ਸੋਚ ਰਹੇ ਹੋ, ਸੋ ਤੁਹਾਡੇ ਸਵਾਲ ਕਾਫੀ ਹੁੰਦੇ ਨੇ ਵੀ ਦਾੜੀ ਸਾਡੀ ਝੜਦੀ ਹੈ ਜੀ, ਜਦੋਂ ਦਾੜੀ ਕਰਲੀ ਕਰਾ ਲੈਂਦੇ ਆ ਉਦੋਂ ਬਾਅਦ ਸਾਨੂੰ ਨਾ ਬਹੁਤ ਪ੍ਰੋਬਲਮ ਆਉਂਦੀ ਹੈ। ਸੋ ਪਹਿਲੀ ਗੱਲ ਤਾਂ ਇਹ ਹੈ, ਜੇ ਤੁਸੀਂ ਸਾਡੇ ਕੋਲੇ ਆਓਗੇ, ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ। ਤੁਹਾਡੇ ਸਵਾਲਾਂ ਦੇ ਜਵਾਬ ਮੈਂ ਹਰ ਰੋਜ਼ ਦੇਵਾਂਗਾ। ਔਰ ਜਿੱਦਾਂ ਦੇ ਵੀ ਤੁਹਾਨੂੰ ਐਂ ਲੱਗਦਾ ਵੀ ਸਰਵਿਸ ਚਾਹੀਦੀ ਹੈ, ਦਾੜੀ ਸਾਡੀ ਕੋਈ ਸੀਜ਼ਰ ਨਹੀਂ ਲੱਗਣੀ ਚਾਹੀਦੀ, ਕੈਮੀਕਲ ਨਹੀਂ ਚੜ੍ਹਨਾ ਚਾਹੀਦਾ, ਸੋ ਇਹ ਸਾਰੀਆਂ ਸਰਵਿਸਾਂ ਅਸੀਂ ਸ਼ਹਿਰ ਸੁਨਾਮ, ਊਧਮ ਸਿੰਘ ਦੇ ਸ਼ਹਿਰ ਸੁਨਾਮ ਵਿੱਚ ਦਿੰਦੇ ਹਾਂ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀਰ ਜੀ ਨਾਲ। ਵੀਰ ਜੀ ਕਹਿੰਦੇ ਦਾੜੀ ਜਦੋਂ ਕਰਲੀ ਹੋ ਗਈ ਉਦੋਂ ਸਵਾਲ ਕਰਿਆ ਇਹਨਾਂ ਨੇ, ਬਾਈ ਜੀ ਮੈਨੂੰ ਤੁਸੀਂ ਇਹ ਦੱਸੋ ਵੀ ਮੈਂ ਤੇਲ ਕਿਹੜਾ ਲਾਵਾਂ ਦਾੜੀ ਤੇ। ਸੋ ਤੇਲ ਤੁਹਾਡਾ ਘਰ ਦਾ ਜਿਵੇਂ ਸਰੋਂ ਦਾ ਤੇਲ ਹੈਗਾ, ਤੁਸੀਂ ਉਹਨੂੰ ਲਾ ਸਕਦੇ ਹੋ, ਪਰ ਵਾਸ਼ ਕਰਨ ਦਾ ਤਰੀਕਾ ਵੀਰ ਜੀ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ। ਤੁਸੀਂ ਕੀ ਕਿਹਾ ਸੀ ਵੀ ਤੇਲ ਤੇਲ ਕਿਹੜਾ ਲਾਉਣਾ ਤੇ ਇਹਨੂੰ ਧੋਣਾ ਕਿਵੇਂ ਦਾੜੀ ਨੂੰ?
ਕਿਹੜਾ ਲਾਉਣਾ ਜੀ? ਹਾਂਜੀ।
ਸੋ ਦੋਸਤੋ, ਡੇਲੀ ਦਾ ਮਤਲਬ ਡੇਲੀ ਤੁਸੀਂ ਰੂਟੀਨ ਵਾਈਜ਼ ਜਿਵੇਂ ਤੁਸੀਂ ਆਪਣਾ ਵਾਸ਼ ਕਰਦੇ ਹੋ, ਸ਼ਾਵਰ ਲੈਂਦੇ ਹੋ, ਲਓ ਕੋਈ ਪ੍ਰੋਬਲਮ ਨਹੀਂ, ਸ਼ੈਂਪੂ ਲਾਓ ਕੋਈ ਪ੍ਰੋਬਲਮ ਨਹੀਂ, ਪਰ ਉਹਨੂੰ ਯੂਜ਼ ਕਰਨ ਦਾ ਤਰੀਕਾ ਕੀ ਹੈ? ਸ਼ੈਂਪੂ ਕਰਨ ਤੋਂ ਬਾਅਦ ਤੁਹਾਨੇ ਦਾੜੀ ਨੂੰ ਕੰਘਾ ਨਹੀਂ ਮਾਰਨਾ। ਹਰ ਰੋਜ਼ ਕੰਘਾ ਮਾਰੋਗੇ, ਮਹੀਨੇ 'ਚ 30 ਵਾਰੀ ਮਾਰੋਗੇ। ਜੇਕਰ ਤੁਸੀਂ ਹਫ਼ਤੇ 'ਚ 2 ਵਾਰੀ ਮਾਰਦੇ ਹੋ ਤਾਂ 15 ਦਿਨ ਰਹਿ ਗਏ। ਜੇ 15 ਤੋਂ ਵੀ ਘਟਾ ਲਓਗੇ ਤੁਸੀਂ ਤਾਂ ਤੁਹਾਡੀ ਦਾੜੀ 4, 5, 6 ਮਹੀਨੇ ਵੀ ਚੱਲ ਸਕਦੀ ਹੈ। ਸੋ ਪਲੀਜ਼ ਇਹਨੂੰ ਫੋਲੋ ਜ਼ਰੂਰ ਕਰ ਲਓ ਕਿ ਇਸ ਮੇਰੇ ਜਿਹੜਾ ਦੱਸਣ ਦਾ ਤਰੀਕਾ ਇਹ ਹੈ ਵੀ ਤੁਸੀਂ ਸਵੇਰੇ ਨਹਾਉਣਾ ਹੈ, ਤੇਲ ਲਾਉਣਾ ਹੈ। ਕੰਘਾ ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ ਸੀ ਤੇ ਹੁਣ ਵੀ ਦੇਖ ਲਓ, ਇਹ ਕੰਘਾ ਆਪਾਂ ਨੇ ਯੂਜ਼ ਕਰਨਾ ਹੈ, ਠੀਕ ਹੈ ਵੀਰ ਜੀ?
ਠੀਕ ਹੈ।
ਤੁਸੀਂ ਆਪਣਾ ਇਹ ਕੰਘਾ ਯੂਜ਼ ਕਰਨਾ ਹੈ। ਇਹ ਕੰਘਾ ਮੂਹਰੋਂ ਖੁੱਲ੍ਹਾ ਹੁੰਦਾ ਹੈ ਇਸ ਕਰਕੇ ਕਿ ਤੁਹਾਡੇ ਜਿਹੜੇ ਵਾਲ ਆਪਣੇ, ਮਤਲਬ ਗੱਲ ਸਾਫ਼ ਜੀ ਹੈ, ਜਦੋਂ ਤੁਸੀਂ ਨਾ ਇੱਕ ਟੇਸਟ ਬਣਾ ਕੇ ਵੀ ਹਾਂ ਜੀ ਮੈਂ ਦਾੜੀ ਨੂੰ ਸਵੇਰੇ ਖੋਲ੍ਹ ਲਿਆ ਜੀ, ਉਸ ਤੋਂ ਬਾਅਦ ਅਸੀਂ ਤੇਲ ਲਾ ਲਿਆ ਜੀ, ਬਹੁਤ ਵਧੀਆ, ਫਿਰ ਨਜ਼ਾਰਾ ਜਿਹਾ ਫੀਲ ਕਰਦੇ ਹੋ।
ਹਾਂ
ਪਰ ਇਹਦੇ 'ਚ ਕੀ ਹੁੰਦਾ, ਤੁਸੀਂ ਅਕਸਰ ਕਰਦੇ ਹੋਵੋਗੇ ਦਾੜੀ ਤੇ ਇਹ ਰੂਟੀਨ ਹਨਾ, ਤਾਂ ਇਹਦੇ ਨਾਲ ਕੀ ਹੁੰਦਾ, ਪਹਿਲਾਂ ਤਾਂ ਆਪਾਂ ਗੁਲਜਾਂ ਪਵਾ ਲਈਆਂ ਦਾੜੀ 'ਚ ਵੀ ਦਾੜੀ ਸ਼ੇਪ 'ਚ ਆ ਜੇ, ਫਿਰ ਅਸੀਂ ਕੀ ਕਰਦੇ ਹਾਂ, ਉਹਨਾਂ ਨੂੰ ਖੋਲ੍ਹਣ ਲੱਗ ਜਾਂਦੇ ਹਾਂ।
ਹਾਂਜੀ।
ਯਾਰ ਇਹ ਕੀ ਮੈਟਰ ਆ ਬਾਈ, ਤੁਸੀਂ ਦਾੜੀ ਨੂੰ ਉਸੇ ਤਰੀਕੇ ਨਾਲ ਖੋਲ੍ਹੋ ਜ਼ਰੂਰ, ਪਰ ਜ਼ਿਆਦਾ ਨਹੀਂ ਖੋਲ੍ਹਣਾ। ਹਫ਼ਤੇ 'ਚ ਸਿਰਫ ਦੋ ਵਾਰੀ ਆਪਾਂ ਨੇ ਖੋਲ੍ਹਣਾ ਤੇ ਕੰਘਾ ਬੜੇ ਪਿਆਰ ਸਤਿਕਾਰ ਨਾਲ ਕਰਕੇ ਉਸ ਤੋਂ ਬਾਅਦ ਹਲਕਾ ਤੇਲ ਲਾ ਕੇ ਡਰੈਲ ਲੈ ਕੇ, ਡਰੈਲ ਵੱਡਾ ਛੋਟਾ ਮੈਟਰ ਕਰਦਾ।
ਠੀਕ।
ਜੇ ਵੱਡਾ ਡਰੈਲ ਆ ਤੁਹਾਡੇ ਕੋਲ ਤਾਂ ਤੁਸੀਂ ਕੀ ਕਰਨਾ ਹੈ, ਉਦੋਂ ਨਾ ਹਵਾ ਦਾ ਰੇਸ਼ੋ ਘਟਾ ਲਿਓ, ਤੁਸੀਂ ਤਾਂ ਸਮਝਦੇ ਹੋ, ਹਵਾ ਦੀ ਸਪੀਡ ਘਟਾ ਲਿਓ, ਹੀਟ ਨੂੰ 2 ਨੰਬਰ ਤੇ ਕਰ ਲਿਓ।
ਹਾਂ
ਉਹਦੇ ਨਾਲ ਜਿਉਂ-ਜਿਉਂ ਤੁਸੀਂ ਸ਼ੀਸ਼ੇ ਦੇ ਮੂਹਰੇ ਖੜ੍ਹ ਕੇ ਆਪਣੀ ਸ਼ੇਪ ਦਾੜੀ ਨੂੰ ਦੇ ਲਓ। ਉਸ ਤੋਂ ਬਾਅਦ ਜੇ ਤੁਹਾਨੂੰ ਫਿਰ ਵੀ ਵਾਲ ਕੋਈ ਉੱਠਦਾ ਕਰਦਾ ਲੱਗਦਾ ਤਾਂ ਤੁਸੀਂ ਇੰਜੋ ਦਾ ਮਤਲਬ ਹੇਅਰ ਸਪਰੇਅ ਯੂਜ਼ ਕਰ ਸਕਦੇ ਹੋ। ਇਹ ਫਿਕਸਰ ਹੁੰਦਾ, ਇਹ 3-4 ਕੈਟਾਗਰੀਆਂ 'ਚ ਆਉਂਦਾ, ਹਾਰਡ, ਉਹ ਤੋਂ ਹਾਰਡ, ਸੌਫਟ, ਉਹ ਤੋਂ ਸੌਫਟ, ਠੀਕ ਹੈ ਜੀ। ਮਤਲਬ ਇਹ ਹੁੰਦਾ ਵੀ ਕਈ ਵਾਰੀ ਨਾ ਆਪਾਂ ਜ਼ਿਆਦਾ ਲਾ ਲੈਂਦੇ ਹਾਂ ਤਾਂ ਇਹ ਚਿੱਟਾ ਚਿੱਟਾ ਜਿਹਾ ਹੋ ਜਾਂਦਾ।
ਹਾਂ ਜੀ।
ਸੋ ਇਹ ਚੀਜ਼ ਦਾ ਧਿਆਨ ਰੱਖਣਾ ਵੀ ਮਿਨੀਮਮ ਲਾਉਣਾ ਤਾਂ ਕਿ ਤੁਹਾਨੂੰ ਜ਼ਿਆਦਾ ਪ੍ਰੋਬਲਮ ਨਾ ਆਵੇ ਤੇ ਤੁਹਾਡੇ ਜਿਹੜਾ ਸਵਾਲ ਹੈ ਉਹਦਾ ਜਵਾਬ ਮਿਲ ਜੇ। ਕਹਿਣ ਦਾ ਮਤਲਬ ਜਿਹੜੀ ਦਾੜੀ ਇਹ ਥੋੜ੍ਹੀ ਖਿੰਡੀ ਹੁੰਦੀ ਹੈ ਉਹ ਨਾਲ ਚਿਪ ਜੇ। ਸੋ ਹੋਰ ਕੋਈ ਸਵਾਲ ਦੱਸੋ, ਕਰ ਦੋ ਹਜੇ ਵੀ ਯਾਰ, ਹਾਲੇ ਤਾਂ ਤੁਸੀਂ ਉਰੇ ਫਿਰ ਤੁਸੀਂ ਚਲੇ ਗਏ।
ਬਸ ਜੀ। ਬਸ ਜੀ, ਇਹੀ ਸਵਾਲ ਸੀ ਦੋ ਆਪਾਂ ਪੁੱਛ ਲਏ।
ਫਿਰ ਤੁਸੀਂ ਮਤਲਬ ਮੈਨੂੰ ਫੋਨ ਤਾਂ ਚਲੋ ਕਰ ਲਿਓ, ਕੋਈ ਗੱਲ ਨਹੀਂ, ਤੁਹਾਨੂੰ ਸੁਝਾਅ ਦੇਵਾਂਗੇ ਆਪਾਂ ਉਸ ਹਿਸਾਬ ਨਾਲ।
ਹਾਂ ਜੀ।
ਪਰ ਐਂ ਵੀ ਹੁਣ ਚੱਲ ਵੀਡੀਓ ਦੇ ਜ਼ਰੀਏ ਸਵਾਲ ਹੁੰਦਾ ਕੀ ਹੁੰਦਾ, ਜਿਹੜੇ ਦੂਜੇ ਦੋਸਤ ਮਿੱਤਰ ਦੇਖਦੇ ਨੇ ਉਹਨਾਂ ਤੱਕ ਗੱਲ ਪਹੁੰਚ ਜਾਂਦੀ ਹੈ ਤੇ ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਮਿਲ ਜਾਂਦੇ ਨੇ, ਹਨਾ।
ਹਾਂ ਜੀ।
ਸੋ ਕੀ ਦੱਸਿਆ ਵੀਰੇ ਮੈਨੂੰ ਇੱਕ ਵਾਰੀ ਰਿਪੀਟ ਕਰੋ। ਸਵੇਰੇ
ਬਸ ਵੀ ਤੇਲ ਲਾਉਣ ਦਾ ਹੀ ਪੁੱਛਿਆ ਸੀ ਮੈਂ ਆਪਾਂ ਨਾ, ਤੇ ਤੁਸੀਂ ਕਿਹਾ ਕੋਈ ਵੀ ਲਾ ਸਕਦੇ ਆਪਾਂ।
ਹਾਂ ਹਾਂ, ਕੋਈ ਵੀ ਤੇਲ ਲਾਓ ਤੇ ਵਾਸ਼ ਧੋਣ ਦਾ ਤਰੀਕਾ।
ਹਾਂ ਜੀ, ਬਸ ਇਹ ਚੀਜ਼। ਹਾਂ ਜੀ, ਵਾਸ਼ ਸਵੇਰੇ ਜਦੋਂ ਆਪਾਂ ਕਰਨਾ, ਹਾਂ ਜੀ, ਤੇ ਕੰਘਾ ਇੱਕ ਵਾਰੀ ਮਾਰਨਾ ਹੈ।
ਹਾਂ ਹਾਂ, ਇੱਕ ਵਾਰੀ ਜੇ ਤਾਂ ਮਾਰ ਲਓ ਤਾਂ ਸਭ ਤੋਂ ਵਧੀਆ, ਦੋ ਵਾਰੀ ਤੁਹਾਡੀ ਮਰਜ਼ੀ ਹੈ, ਹਨਾ।
ਹਾਂ ਜੀ, ਇਹ ਚੀਜ਼। ਹਾਂ ਜੀ, ਠੀਕ ਹੈ ਜੀ।
ਤੇ ਠੀਕ ਹੈ ਦੋਸਤੋ, ਹੋ ਸਕਦਾ ਹੈ ਤੁਸੀਂ ਦਾੜੀ ਕਰਲੀ ਕਰਾਉਣਾ ਚਾਹੁੰਦੇ ਹੋ ਜਾਂ ਕਰਾ ਚੁੱਕੇ ਹੋਵੋਗੇ, ਤਾਂ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਚੁੱਕੇ ਨੇ। ਤਾਂ ਆਉਣ ਵਾਲੀ ਵੀਡੀਓ ਦੇ ਵਿੱਚ ਸਵਾਲਾਂ ਦੇ ਜਵਾਬ ਲੈਣ ਵਾਸਤੇ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਮੇਰੇ ਇੰਸਟਾਗ੍ਰਾਮ ਤੇ ਜਾ ਕੇ ਮੈਨੂੰ ਫੋਲੋ ਕਰ ਲਓ, ਉੱਥੇ ਸਵਾਲ ਕਰ ਸਕਦੇ ਹੋ। ਨਹੀਂ ਭਾਈ ਆਪਣਾ ਮੋਬਾਈਲ ਨੰਬਰ ਨੋਟ ਕਰ ਲਓ, 9876069436। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਬੈਲ ਆਈਕਨ ਸਬਸਕ੍ਰਾਈਬ the button ਜ਼ਰੂਰ ਦੱਬ ਦਿਆ ਕਰੋ, ਕਿਉਂਕਿ ਉਹਦੇ ਨਾਲ ਸਾਡੀ ਜਿਹੜੀ ਵੀਡੀਓ ਅਸੀਂ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਉਹ ਜਲਦੀ ਪਹੁੰਚੂ, ਜੇ ਤੁਸੀਂ ਮਤਲਬ ਇਸ ਨੂੰ ਇੰਜੋਏ ਕਰ ਸਕਦੇ ਹੋ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ ਨਵੇਂ ਦੋਸਤ ਨਾਲ ਤੁਹਾਡੇ ਸਵਾਲਾਂ ਦੇ ਜਵਾਬਾਂ ਨਾਲ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਚੱਕ ਬਾਈ।